ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਚੌੜੇ ਪਣੇ ਦਾ 3 ਮੀਟਰ ਕੱਪੜਾ, ਠੀਕ ਹੈ। ਇਹਦੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਉਹ ਦੇਖੋ ਇਸ ਹਿਸਾਬ ਦੇ ਨਾਲ ਆ ਤੇ ਇਹਦਾ ਨਾਪ ਮੈਂ ਤੁਹਾਨੂੰ ਮੈਂਸ਼ਨ ਕਰਦੀ ਆ। ਕਮੀਜ਼ ਦੀ ਲੰਬਾਈ 43 ਇੰਚ ਆ, 47 ਦੀ ਕਟਾਈ ਕੀਤੀ ਜਾਊਗੀ। ਘੇਰ 20 ਇੰਚ ਆ, ਹਿੱਪ 19 ਇੰਚ ਆ ਤੇ ਛਾਤੀ ਇਹਨਾਂ ਦੀ 18 ਇੰਚ ਆ। ਫੁੱਲ ਨਾਪ 36 ਆ, ਹਾਫ ਨਾਪ 18, ਕਮਰ ਫੁੱਲ ਨਾਪ 32 ਆ, ਹਾਫ ਨਾਪ 16, ਹਿੱਪ ਫੁੱਲ ਨਾਪ 38 ਆ, ਹਾਫ ਨਾਪ 19 ਆ। ਠੀਕ ਹੈ ਜੀ, ਇਸ ਨਾਪ ਦੀ ਤੁਹਾਨੂੰ ਮੈਂ ਵੀਡੀਓ ਦੇਣ ਲੱਗੀ ਆ। ਤੇ ਆਹ ਆਪਣਾ ਕੱਪੜਾ ਗਾ, ਕੱਪੜਾ ਦੇਖੋ ਜੇ ਤਾਂ ਆਪਾਂ ਤੇ ਜਿਹੜਾ ਪ੍ਰਿੰਟ ਬਣਿਆ ਹੋਇਆ, ਧਿਆਨ ਦਿਓ ਪ੍ਰਿੰਟ ਵੱਲ। ਦੇਖੋ ਇਹਦੇ ਨਾਲ ਇਸ ਕੰਨੀ ਤੇ, ਇੱਕ ਕੰਨੀ ਤੇ ਇਸ ਤਰ੍ਹਾਂ ਫਲਾਵਰਸ ਆ, ਇਸ ਕੰਨੀ ਤੋਂ ਸ਼ੁਰੂ ਹੋ ਕੇ ਇਸ ਦੇ ਵਿੱਚ ਸੈਂਟਰ ਪਲੇਨ ਆ ਜਾਂਦਾ, ਉਸ ਤੋਂ ਬਾਅਦ ਇੱਧਰਲੀ ਕੰਨੀ ਤੇ ਆ ਜਾਂਦਾ। ਹੁਣ ਆਪਾਂ ਘੇਰ ਉਤਾਰਨਾ, ਜੇ ਤਾਂ ਆਪਾਂ ਘੇਰ ਇਸ ਤਰ੍ਹਾਂ ਦੇਖੋ, ਇਹਨੂੰ ਸਿੰਗਲ ਕਰ ਲਿਆ। ਜੇ ਆਪਾਂ ਘੇਰ ਇਸ ਤਰ੍ਹਾਂ ਉਤਾਰਦੇ ਆ ਨਾ, ਇਸ ਤਰ੍ਹਾਂ ਜਿਵੇਂ ਆਪਾਂ ਆਮ ਸੂਟਾਂ ਦਾ ਉਤਾਰਦੇ ਹੁੰਦੇ ਆ, ਉਹ ਤਰੀਕੇ ਸਮਝੋ, ਜਿਵੇਂ ਆਮ ਦਾ ਉਤਾਰਦੇ ਹੁੰਦੇ ਆ, ਇਸ ਤਰ੍ਹਾਂ ਉਤਾਰਦੇ ਆ ਹਨਾ, ਇੱਕ ਸਾਈਡ ਤੇ ਲਸਰ ਬਣ ਜੂਗੀ, ਉਹ ਕੋਈ ਨਹੀਂ ਸੂਟ ਦੀ ਗ੍ਰੇਸ ਬਣਨੀ। ਜਿਹੜੀ ਆਹ ਚੀਜ਼ ਆਪਾਂ ਇਕੱਲੀ ਇੰਨੀ ਇੰਨੀ ਚੀਜ਼ ਆ ਘੇਰ ਤੇ ਲੈਣੀ ਆ, ਕਿਸ ਤਰ੍ਹਾਂ ਲੈਣੀ ਆ? ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕੀਤਾ ਹੋਇਆ ਘੇਰ ਲੋਟ, ਇਹਨੂੰ ਫੋਰ ਫੋਲਡਿੰਗ ਇਸ ਤਰ੍ਹਾਂ ਕਰ ਦਿਓ, ਆਡੇ ਲੋਟ ਚੜਾਈ 'ਚ ਉਤਾਰ ਲਿਓ। ਇਸ ਤਰ੍ਹਾਂ ਫੋਲਡਿੰਗ ਕਰ ਲਿਆ, ਇਸ ਤਰ੍ਹਾਂ ਫੋਲਡਿੰਗ ਕਰਕੇ ਇਸ ਤਰ੍ਹਾਂ ਕਰ ਲਿਆ, ਇਸ ਤਰ੍ਹਾਂ ਕਰਕੇ 20 ਘੇਰ ਆ, 24 ਦੀ ਕਟਾਈ ਇਸ ਤਰ੍ਹਾਂ ਕਰ ਦਿਓ। ਇੱਥੋਂ ਕੱਟ ਲਿਆ, 24 ਦੇ ਕਟਿੰਗ ਕਰਤੇ ਸੀ ਮੈਂ ਦੋ ਪੱਲੇ ਇਸੇ ਤਰ੍ਹਾਂ, ਆ ਦੇਖੋ ਇਸੇ ਤਰ੍ਹਾਂ ਕੱਟਿਆ, ਮੈਂ ਤੁਹਾਨੂੰ ਸਮਝਾਤੀ ਇਹ ਚੀਜ਼। ਹੁਣ ਇਹਨੂੰ ਆਪਾਂ ਕਰ ਦਈਏ ਸਾਈਡ ਤੇ, ਤੇ ਇੱਥੇ ਆ ਜਾਓ, ਆ ਮੇਨ ਟੌਪਿਕ ਆ। ਆ ਲਓ, ਅਲੱਗ-ਅਲੱਗ ਕਰ ਲਓ ਪੱਲੇ, ਆਹ ਵਾਲਾ ਤੇ ਆਹ ਵਾਲਾ, ਠੀਕ ਹੈ। ਹੁਣ ਅਲੱਗ-ਅਲੱਗ ਕਰਕੇ ਡਿਜ਼ਾਈਨਿੰਗ ਦੇਖੋ ਕਿਸ ਤਰ੍ਹਾਂ ਮੈਂ ਬਣ ਕੇ ਰੈਡੀ ਹੋਊਗੀ। ਦੇਖੋ ਆਹ ਵਾਲਾ ਘੇਰ, ਆਹ ਵਾਲਾ ਪਲੇਨ, ਫੇਰ ਪਲੇਨ, ਇੱਥੇ ਪਲੇਨ, ਠੀਕ ਹੈ। ਕੰਧੇ ਤੇ ਜਾ ਕੇ ਆ ਗਾੜੇ ਜਿਹੇ ਡਾਰਕ ਆ ਜਾਣਗੇ। ਇੱਥੇ ਜਿਹੜੀ ਆਪਣੀ ਕੰਧੇ ਵਾਲੀ ਸੀਨ ਨਹੀਂ ਹੁੰਦੀ ਮੋਢੇ ਤੇ, ਉੱਥੇ ਆ ਡਾਰਕ ਫਲਾਵਰਸ ਆਉਣਗੇ ਦੋਨੇ ਪਾਸੇ, ਠੀਕ ਹੈ। ਇੱਥੇ ਆਪਣਾ ਗਲਾ ਬਣ ਜੂਗਾ। ਹੁਣ ਤੁਸੀਂ ਇਹਨੂੰ ਫੋਲਡਿੰਗ ਕਰ ਲਿਓ, ਕਾਟਾ ਸਮਝ ਲਓ। ਹਲੋ ਜੀ, ਇਸ ਤਰ੍ਹਾਂ ਰੱਖਿਓ ਇਹਨੂੰ, ਇਸ ਤਰ੍ਹਾਂ ਜੀ ਫੋਲਡਿੰਗ ਕਰ ਲੈਣਾ ਧਿਆਨ ਨਾਲ, ਠੀਕ ਹੈ। ਪੱਲੇ ਅਲੱਗ-ਅਲੱਗ ਜਿਵੇਂ ਆਪਾਂ ਵਿਛਾਉਂਦੇ ਹੁੰਦੇ ਉਵੇਂ ਵਿਛਾ ਲਿਓ। ਪਰ ਇਹ ਕਮੀਜ਼ ਨਾ ਆਡੇ ਲੋਟ ਚੌੜੇ ਪਣੇ ਦੇ ਵਿੱਚੋਂ ਜਿਵੇਂ ਆਡੇ ਲੋਟ ਕਮੀਜ਼ ਉਤਰਦਾ ਹੁੰਦਾ ਉਸੇ ਤਰ੍ਹਾਂ ਉਤਾਰਿਆ ਗਿਆ ਇਹ, ਕਿਉਂਕਿ ਇਸੇ ਤਰ੍ਹਾਂ ਤਾਂ ਉਤਾਰਿਆ ਗਿਆ, ਇਹਦੇ ਫਲਾਵਰਾਂ ਦਾ ਚੱਕਰ ਬਣਦਾ ਸੀਗਾ। ਇਹ ਇੱਕ ਪਾਸੇ ਕੰਨੀਆਂ, ਦੋਨੇ ਸਾਈਡਾਂ ਦੀਆਂ ਕੰਨੀਆਂ ਤੇ ਸੀਗੇ, ਜਿਵੇਂ ਪਣੇ ਲੋਟ ਕੱਪੜਾ ਹੁੰਦਾ, ਪਣੇ ਦੀਆਂ ਕੰਨੀਆਂ ਤੇ ਨਹੀਂ ਫਲਾਵਰਸ ਬਣ ਜਾਂਦੇ ਹੁੰਦੇ, ਉਹ ਚੀਜ਼ ਸੀ। ਆਹ ਲਓ, ਹੁਣ ਆਪਾਂ ਦੋਨੇ ਪਾਸੇ ਫਰੰਟ ਔਰ ਬੈਕ ਦੇ ਫਲਾਵਰਸ ਕਰ ਦਿੱਤੇ। ਆਹ ਲਓ, ਇਸ ਤਰ੍ਹਾਂ ਵਿਛਾ ਲਓ।
ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਹੁਣ ਇਹਦੀਆਂ ਕਾਟਾਂ ਤੁਹਾਨੂੰ ਮੈਂ ਦੱਸਦੀ ਹਾਂ, ਇਸ ਤਰ੍ਹਾਂ ਪਾਉਣੀਆਂ, ਕੋਈ ਬੈਕ ਫਰੰਟ ਦਾ ਨਹੀਂ ਰੱਖਣਾ ਬਈ ਉਹ ਹੋਵੇ, ਵੱਡਾ ਛੋਟਾ ਨਹੀਂ ਰੱਖਣਾ, ਨਾਪ ਹਲਕਾ ਹੀ ਆ, ਉਸ ਹਿਸਾਬ ਨਾਲ ਰੱਖਣ ਦੀ ਕੋਈ ਜ਼ਰੂਰਤ ਨਹੀਂ। ਠੀਕ ਹੈ ਜੀ। ਹਾਂਜੀ, ਵਾਲ ਵਗੈਰਾ ਕੱਢ ਲਿਓ ਜੀ, ਚੰਗੀ ਤਰ੍ਹਾਂ ਹੱਥ ਨਾਲ ਪਲੇਨ ਕਰ ਲਿਓ, ਵਿਛਾ ਲਿਓ। ਵਿਛਾ ਕੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਾਟਾਂ ਇਹਨਾਂ ਦੀਆਂ। ਆਪਾਂ ਮੇਨ ਕਾਟਾਂ ਤੇ ਆ ਗਏ। ਠੀਕ ਹੈ, ਕਿਤੇ ਵੀ ਕੋਈ ਵਾਲ ਤੇ ਝੋਲ ਵਗੈਰਾ ਨਾ ਹੋਵੇ, ਫਿਟਿੰਗ ਹਿੱਲ ਜੂਗੀ, ਫਿਟਿੰਗ ਲੋਟ ਨਹੀਂ ਆਊਗੀ। ਹਾਂਜੀ, ਤੀਰਾ 12 ਇੰਚ, 6 6 12 ਜੀ। ਆ ਲਓ ਜੀ, ਲੈਂਥ ਮੋਢੇ ਦੀ 7 ਇੰਚ ਲਾਈਟ, ਇੱਥੋਂ 5.5, ਠੀਕ ਹੈ, 5.5 6 ਡਾਰਕ ਕਰਿਓ। ਓਕੇ ਜੀ। ਆ ਲਓ ਜੀ, ਫਰੰਟ ਦੀ ਕਾਟ ਸਾਹਮਣਾ ਹੈਗਾ 13 ਇੰਚ, ਫਰੰਟ ਦੀ ਕਾਟ ਪਊ 1.5 ਇੰਚ ਦੀ, 13.5 14 ਦੀ ਕਟਾਈ ਹੋ ਜੂਗੀ, ਅੱਧਾ ਇੰਚ ਮਾਰਕਿੰਗ ਦੇ ਵਿੱਚ ਸਿਲਾਈ ਦੇ ਵਿੱਚ ਆ ਜੂਗਾ। ਠੀਕ ਹੈ ਜੀ। ਤੇ ਆਹ ਵਾਲੀ ਕਾਟ ਪਊਗੀ 2.75। ਆ ਲਓ ਜੀ, ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ 16 ਇੰਚ, ਹਿੱਪ 19, 38, 38 ਦਾ ਅੱਧ 19, 19 ਦਾ ਅੱਧ 9, 9, 18, 9.5। ਕਮਰ ਫੁੱਲ ਨਾਪ 32, ਹਾਫ ਨਾਪ। ਹੁਣ ਤੁਸੀਂ ਕਹੋਗੇ ਭੈਣਾਂ ਹੀ ਲਾਈ ਜਾਂਦੀਆਂ, ਦੇਖੋ ਇੱਥੇ 12.5 ਮੇਰਾ ਅੰਦਾਜ਼ਾ ਆਇਆ ਹੋਇਆ, ਨੈਟ ਦੀ ਕਟਿੰਗ ਦੇ ਕਾਰਨ ਇੱਥੇ ਕਮਰ ਦਾ ਹੋ ਗਿਆ, ਇੱਥੇ ਛਾਤੀ ਦਾ ਹੋ ਗਿਆ, ਆਹ ਹਿੱਪ ਦਾ ਹੋ ਗਿਆ। ਛਾਤੀ ਦਾ ਫੁੱਲ ਨਾਪ ਹੈਗਾ 19, ਸੌਰੀ ਜੀ 18, 18 ਦਾ ਅੱਧ 9, 9 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 9.5। ਠੀਕ ਹੈ ਜੀ। ਕਮਰ ਫੁੱਲ ਨਾਪ 32, ਹਾਫ ਨਾਪ 16, 8 8 16, 8.5। ਆ ਲਓ ਜੀ, ਇਸ ਤਰ੍ਹਾਂ ਮਿਲਾ ਦਿਓ। ਹੁਣ ਆ ਜਾਓ ਇਹਨਾਂ ਦੇ ਪਲੇਟਾਂ ਤੇ। ਪਲੇਟ ਹੈਗੇ ਆ ਇਹਨਾਂ ਦੇ 11.5 ਇੰਚ ਤੇ, ਗੈਪ ਬਣੂਗਾ ਇੱਥੋਂ 3.5, 6.5, ਇਸ ਤਰ੍ਹਾਂ ਮਿਲਾ ਲਓ। ਤੇ ਇੱਥੋਂ ਪਊਗਾ 2.5, ਇੱਥੋਂ ਪਊਗਾ 2.25, ਇਸ ਤਰ੍ਹਾਂ। ਇਧਰ 2.5 ਵਾਲੀ 6.5, ਇੱਥੋਂ 6.5, ਇੱਥੋਂ 2.5, ਇੱਥੋਂ 2, ਇੱਥੋਂ 7। ਠੀਕ ਹੈ ਜੀ, ਸਮਝ ਆ ਗਈ ਨਾ? ਹੁਣ ਇਹਦੀਆਂ ਕਾਟਾਂ ਪਾ ਲਓ ਬਸ।
ਸੌਰੀ, ਗਲੇ ਦੀ ਰਹਿ ਗਈ ਆ। ਲਓ, ਇੱਥੋਂ ਨਾਪੋ 5 ਇੰਚ ਚੌੜਾਈ, 2.5, 2.25 ਤੇ ਲਾ ਲਿਆ ਕਰੋ, ਅੱਧਾ ਇੰਚ ਸੀਨ ਚ ਆ ਜਾਂਦਾ, ਡਾਊਨ ਪਾ ਦਿਓ। ਲਓ ਜੀ, ਚਾਰੇ ਪੱਲੇ ਚੱਕੋ, ਕਟਾਈ ਕਰ ਦਿਓ ਪਹਿਲਾਂ। ਇੱਥੋਂ ਡਾਊਨ ਵਾਲਾ ਕੱਟ ਦਿਓ ਨਾਲ ਹੀ। ਚਾਰੇ ਗਲੇ ਤੇ ਟੱਕ ਲਗਾ ਦਿਓ, ਫਰੰਟ ਦਾ ਪੱਲਾ ਚੱਕ ਲਓ, ਕਾਟ ਪਾ ਦਿਓ। ਠੀਕ ਹੈ ਜੀ, ਜੇ ਕਿਤੋਂ ਨਾ ਸਮਝ ਆਈ ਹੋਈ ਕਮੈਂਟ ਕਰਕੇ ਪੁੱਛ ਸਕਦੇ ਆ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।